ਦੋਸਤੋ, ਕੁਦਰਤ ਦਾ ਨਿਯਮ ਹੈ। ਤੁਸੀਂ ਦੇਖਿਆ ਹੋਣਾ ਕਿ ਸਰਦੀਆਂ ਦੇ ਵਿੱਚ ਆਹੀ ਮੌਸਮ ਹੁੰਦਾ ਹੈ, ਆਹੀ ਧਰਤੀ ਹੁੰਦੀ ਹੈ, ਆਹੀ ਜਗ੍ਹਾ ਹੁੰਦੀ ਹੈ, ਪਰੰਤੂ ਜਿਹੜਾ ਮੌਸਮ ਹੈ ਉਹ ਬਦਲ ਕੇ ਕਿੰਨੀ ਠੰਡ ਪੈ ਜਾਂਦੀ ਹੈ। ਉਦੋਂ ਆਪਾਂ ਨੂੰ ਹੀਟ ਦੀ ਜ਼ਰੂਰਤ ਹੁੰਦੀ ਹੈ। ਪਰੰਤੂ ਅੱਜ ਜਿਵੇਂ ਤਪਸ, ਜਿਹੜਾ ਟੈਂਪਰੇਚਰ ਹੈ, ਉਹ 40-42 ਤੋਂ ਲੈ ਕੇ 47 ਤੱਕ ਵੀ ਕਦੇ ਕਦੇ ਪਹੁੰਚ ਰਿਹਾ ਹੈ। ਤਾਂ ਇਹ ਸਾਰਾ ਕਿਉਂ ਹੋ ਰਿਹਾ? ਇਹਦੇ ਪਿੱਛੇ ਕਾਰਨ ਕੀ ਹੈ? ਅਸੀਂ ਕੁਦਰਤ ਦੇ ਨਾਲ ਛੇੜਛਾੜ ਕਰ ਰਹੇ ਹਾਂ। ਅਸੀਂ ਆਪਣੇ ਬਚਾਅ ਵਾਸਤੇ ਬਹੁਤ ਸਾਰੀਆਂ ਤਕਨੀਕਾਂ ਲਿਆ ਰਹੇ ਹਾਂ, ਹੀਟਰ ਲਿਆ ਰਹੇ ਹਾਂ ਆਪਣੀ ਬੋਡੀ ਨੂੰ ਗਰਮ ਕਰਨ ਵਾਸਤੇ, ਔਰ ਏਸੀ ਵਗੈਰਾ ਲਿਆ ਰਹੇ ਹਾਂ ਆਪਣੇ ਬੋਡੀ ਨੂੰ ਠੰਡਕ ਪਹੁੰਚਾਉਣ ਵਾਸਤੇ। ਪਰੰਤੂ ਤੁਸੀਂ ਕਦੇ ਦੇਖਿਆ ਹੈ ਜਾਨਵਰਾਂ 'ਚ, ਪਸ਼ੂਆਂ, ਪੰਛੀਆਂ 'ਚ ਕਿ ਉਹਨਾਂ ਨੇ ਵੀ ਕਦੇ ਇਸ ਤਰ੍ਹਾਂ ਦੀ ਇਸਤੇਮਾਲ ਕੀਤਾ ਹੈ ਹੀਟਰ ਜਾਂ ਏਸੀ ਵਗੈਰਾ ਦੇ? ਕਿਉਂਕਿ ਅਸੀਂ ਖੁਦ ਹੀ ਇਸ ਕੁਦਰਤ ਦੇ ਨਾਲ ਛੇੜਛਾੜ ਕਰ ਰਹੇ ਹਾਂ। ਛੇੜਛਾੜ ਕਰਕੇ ਅਸੀਂ ਆਪ ਤਾਂ ਇਸ ਬਰਬਾਦ ਹੋ ਰਹੇ ਹਾਂ, ਇਹਦੇ ਨਾਲ ਅਸੀਂ ਜਿਹੜਾ ਦੂਜੇ ਸਾਡੇ ਆਸ-ਪਾਸ 'ਚ ਪਾਲਤੂ ਪਸ਼ੂ ਨੇ, ਜਾਨਵਰ, ਪੰਛੀ, ਹੋਰ ਸਾਰਿਆਂ ਉਹਨਾਂ ਨੂੰ ਵੀ ਪ੍ਰਭਾਵਿਤ ਕਰ ਰਹੇ ਹਾਂ। ਤੁਸੀਂ ਦੇਖਿਆ ਹੋਣਾ ਕਿ ਪਹਿਲਾਂ ਕਿੰਨੇ ਪੰਛੀ ਹੁੰਦੇ ਸੀ ਸਾਡੇ ਆਸ-ਪਾਸ, ਚਿੜੀਆਂ ਹੁੰਦੇ ਸੀ, ਕਾਂ ਹੁੰਦੇ ਸੀ, ਬਗਲੇ ਹੁੰਦੇ ਸੀ, ਗਿਰਝਾਂ ਹੁੰਦੀਆਂ ਸੀ, ਪਰੰਤੂ ਉਹ ਹੌਲੀ ਹੌਲੀ ਕਿਉਂ ਲੁਪਤ ਹੋ ਚੁੱਕੀਆਂ ਨੇ? ਇਸ ਦਾ ਇੱਕੋ ਹੀ ਕਾਰਨ ਹੈ ਕਿ ਅਸੀਂ ਕੁਦਰਤ ਦੇ ਨਾਲ ਛੇੜਛਾੜ ਕੀਤੀ ਹੈ, ਤਾਂ ਉਹਦਾ ਸਾਨੂੰ ਹੁਣ ਪਰਿਣਾਮ ਇਹ ਭੁਗਤਣਾ ਪਿਆ ਕਿ ਕਿਸੇ ਵਕਤ 'ਚ ਇਹ ਤਾਪਮਾਨ ਜਿਹੜਾ ਅੱਜ ਹਾੜ ਜੇਠ ਦਾ ਹੁੰਦਾ ਸੀ, ਇਹ 30 ਔਰ 35 ਦੇ ਵਿਚਾਲੇ ਹੁੰਦਾ ਸੀ। ਅੱਜ ਕੱਲ੍ਹ ਇਹ ਜਿਹੜਾ ਟੈਂਪਰੇਚਰ ਹੈ 40 ਤੋਂ ਲੈ ਕੇ 47 ਤੱਕ ਪਹੁੰਚ ਗਿਆ। ਕੁਝ ਸਾਲਾਂ ਦੇ ਵਿੱਚ ਇਹ 50 ਤੱਕ ਵੀ ਪਹੁੰਚਣ ਨੂੰ ਤਿਆਰ ਹੈ। ਤਾਂ ਅੱਜ ਤੁਸੀਂ ਦੇਖਿਆ ਹੈ ਕਿ ਅੱਜ ਤੋਂ 2 ਦਿਨ ਪਹਿਲਾਂ ਜਿਹੜਾ ਟੈਂਪਰੇਚਰ 40 ਤੋਂ 40-42 ਸੀ ਤੇ ਅੱਜ ਉਹ ਟੈਂਪਰੇਚਰ ਘਟਿਆ ਹੋਇਆ ਹੈ। ਤਾਂ ਇਹ ਹਵਾ ਦੇ ਕਾਰਨ ਹੀ ਮਹਿਸੂਸ ਹੋ ਰਿਹਾ ਕਿ ਇਹ ਜਿਹੜਾ ਟੈਂਪਰੇਚਰ ਘਟਿਆ ਹੋਇਆ ਹੈ। ਧੰਨਵਾਦ।